ਫਾਇਰ ਕੀਤਾ
ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ ਉਹਨਾਂ ਗਲਤੀ ਹੈ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਸਪੈਦਾ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ ਪਰਲੇ ਚਾਰ ਆਹ ਆਹ ਗੰਨੇ।
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰ ਹੋ।
ਉਹਨਾਂ ਬੰਦਿਆਂ ਨੂੰ
ਉਹ ਯਾਰ ਉਹਨੂੰ ਕਹੇ ਫੋਨ
ਕਮਾਂਦੇ ਕਿਉਂ ਨਹੀਂ ਤਾਂ ਹੀ
ਉਹ ਟਰੈਕਟਰ ਵਾਪਸ ਲਿਆਓ ਯਾਰ। ਟਰੈਕਟਰ ਵਾਪਸ ਉਹਨੇ ਹੋਣੀਆਂ ਨਹੀਂ ਮੇਰੇ ਕਾਬੂ ਕਰੋ ਉਹਨੂੰ, ਮੇਰਾ ਕਾਬੂ ਕਰੋ। ਅਸੀਂ ਨਹੀਂ ਅਸੀਂ ਇਹ ਲਿਆਉਣੀ ਪਰ ਲਿਆਂਦੀ ਇਹਨਾਂ ਨੇ 20 ਫੇਰ ਕਰਦੇ ਆ ਸਵੇਰ ਦੇ
ਫੁੱਟੇ ਦਾ ਗੱਲ ਕਰਿਓ।
ਭਾਜੀ ਫਾਇਰ ਹੋਇਆ ਜੀ ਕੋਈ?
ਫੇਰ ਫੈਰ ਹੋਏ ਨਹੀਂ ਜਨਾਬ, ਇਹ ਗੋਲੀ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ, ਇੱਕ ਕਿੱਲਾ ਜ਼ਮੀਨ ਦਾ, ਸੱਤ ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਦੇਖੋ ਲਾ ਕੇ ਖੜੇ ਆ ਜੀ।
ਕੌਣ ਕੌਣ ਆਇਆ ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ। ਫਾਇਰ ਕੀਤਾ?
ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ ਉਹਨਾਂ ਗਲਤੀ ਹੈ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਸਪੈਦਾ ਤੱਕ ਉਹ ਵਿੱਚ ਉਹ
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ।
ਉਹ ਪਰਲੇ ਆਉਣੇ ਪਰਲੇ ਚਾਰ ਆਹ ਆਹ ਗੰਨੇ।
ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰ ਹੋ।
ਉਹਨਾਂ ਬੰਦਿਆਂ ਨੂੰ
ਉਹ ਯਾਰ ਉਹਨੂੰ ਕਹੇ ਫੋਨ
ਕਮਾਂਦੇ ਕਿਉਂ ਨਹੀਂ ਤਾਂ ਹੀ
ਉਹ ਟਰੈਕਟਰ ਵਾਪਸ ਲਿਆਓ ਯਾਰ। ਟਰੈਕਟਰ ਵਾਪਸ
ਮੇਰੇ ਕਾਬੂ ਕਰੋ ਉਹਨੂੰ, ਮੇਰਾ ਕਾਬੂ ਕਰੋ।
ਅਸੀਂ ਨਹੀਂ ਅਸੀਂ ਇਹ ਲਿਆਉਣੀ ਪਰ ਲਿਆਂਦੀ।
ਇਹਨਾਂ ਨੇ 20 ਫੇਰ ਕਰਤੇ ਆ ਸਵੇਰ ਦੇ
ਫੇਰ ਛੁੱਟੇ ਦਾ ਗੱਲ ਕਰਿਓ।
ਭਾਜੀ ਫਾਇਰ ਹੋਇਆ ਜੀ ਕੋਈ?
ਫੈਰ ਫੈਰ ਹੋਏ ਆ ਫੈਰ ਹੋਏ ਆ
ਫੇਰ ਇਹ ਜੀ ਗੋਲੀ ਚੱਲਣ ਨਹੀਂ ਹੈ ਜਨਾਬ।
ਕਿਸ ਗੱਲ ਕਰਕੇ
ਦੇਖੋ ਇਹ ਗੋਲੀ ਚੱਲੀ
ਹਾਂਜੀ
ਕਿਸ ਗੱਲ ਕਰਕੇ ਫਾਇਰ ਕੀਤੇ ਆ ਜੀ?
ਆ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਅਸੀਂ ਅਸੀਂ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈ ਰਹੇ ਆ। ਅਸੀਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ
ਮਾਲ ਮਹਿਕਮਾ ਨਾਲ ਆਇਆ ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ।
ਪੁਲਿਸ ਦੇ ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਚਾਰ ਤਿੰਨ ਚਾਰ ਫਾਇਰ ਕੀਤੇ ਆ।
ਸਾਡਾ ਇੱਕ ਕਿੱਲਾ ਇੱਕ ਕਿੱਲਾ ਜ਼ਮੀਨ ਦਾ ਸੱਤ ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ ਉਹ ਵੇਖੋ ਆਹ ਰਫਲਾਂ ਲੈ ਕੇ ਖੜੇ ਆ ਜੀ।
ਕੌਣ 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 ਆਇਆ ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।